ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਧਾਲੀਵਾਲ ਮੁਰਗੀ ਪਾਲਣ ਮੁਰਗੀ ਪਾਲਣ ਦੇ ਵਿੱਚ। ਅੱਜ ਦੀ video ਵਿੱਚ ਤੁਹਾਨੂੰ ਏਸੀ ਸ਼ੈੱਡ ਦਿਖਾਵਾਂਗੇ ਮੁਰਗੀਆਂ ਵਾਲਾ, ਤੇ ਗੱਲ ਕਰਦੇ ਹਾਂ ਐਡਜਸਟ ਫੈਨਾਂ ਤੋਂ, ਜੋ ਕਿ ਜਹਾਜ਼ ਦੇ ਪੱਖੇ ਨੇ। ਗਰਮ ਹਵਾ ਬਾਹਰ ਕੱਢਣੀ ਆ ਤੇ ਉਧਰੋਂ ਠੰਡੀ ਹਵਾ ਕੂਲਿੰਗ ਪੈਡਾਂ ਰਾਹੀਂ ਅੰਦਰ ਆਉਣੀ ਆ। ਉਹ ਤੁਹਾਨੂੰ video ਦੇ ਅਖੀਰ ਵਿੱਚ ਦਿਖਾਵਾਂਗੇ। ਪਹਿਲਾਂ ਦਿਖਾਉਂਦੇ ਆ, ਇਹ ਬੋਰੀਆਂ ਤੇ ਆਪਾਂ ਦਵਾਈ ਛਿੜਕੀ ਹੋਈ ਆ। ਜੋ ਵੀ ਆਉਂਦਾ ਇਹਦੇ ਪੈਰ ਧਰਦਾ, ਤਾਂ ਜੋ ਬਿਮਾਰੀ ਅੰਦਰ ਨਾ ਜਾਵੇ। ਮੁਰਗੀ ਨੂੰ ਬਿਮਾਰੀ ਬਹੁਤ ਛੇਤੀ ਲੱਗਦੀ ਆ। ਇਹ ਲੱਗੀ ਹੋਇਆ ਲਾਈਟ ਬੁਲਟ, ਉਹ ਟੈਂਪਰੇਚਰ ਲੱਗਿਆ ਹੋਇਆ, ਜੇ ਚਾਲੀ ਤੋਂ ਵੱਧ ਜੇ, ਪੈਂਤੀ ਜਾਂ ਚਾਲੀ ਤੋਂ ਵੱਧ ਜੇ ਤਾਂ ਅਲਾਰਮ ਵੱਜਦਾ ਗਾ। ਉਹ ਪੱਖਾ ਲੱਗਿਆ ਹੋਇਆ, ਟੈਂਪਰੇਚਰ ਬਾਹਲਾ ਹਾਈ ਨਹੀਂ ਹੋਣ ਦੇਣਾ। ਇਸ ਲਈ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਆਪਾਂ ਫਾਰਮ ਦੇ ਵਿੱਚ ਵੜ ਗਏ ਆ। ਪਹਿਲਾਂ ਤਾਂ ਦਿਖਾਉਂਦੇ ਹਾਂ ਤੁਹਾਨੂੰ ਰੇਹ ਵਾਲਾ ਪਟਾ। ਆਹ ਰੇਹ ਵਾਲਾ ਪਟਾ ਗਾ, ਇਹ ਕਿ ਪਿੰਜਰੇ ਦੇ ਥੱਲੇ ਆ, ਮੁਰਗੀ ਨੇ ਬੈਠ ਕਰਨੀ ਆ, ਪਟੇ ਦੇ ਉੱਪਰ ਆਉਣੀ ਆ। ਪਟਾ ਚੱਲਦਾ ਚੱਲਦਾ ਚਲਾ ਦੇਣਾ, ਜੋ ਰੇਹ ਕੱਢਣਾ ਉਹ ਪਟੇ ਚੱਲ ਪੈਂਦੇ ਆ, ਰੇਹ ਇੱਥੇ ਡਿੱਗਣਾ। ਇਹ ਪਟੇ ਦੇ ਰਾਹੀਂ ਰੇਹ ਨੇ ਬਾਹਰ ਜਾਣਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਬਾਹਰ ਜਾ ਕੇ ਐਟੋਮੈਟਿਕ ਟਰਾਲੀ ਦੇ ਵਿੱਚ ਪੈਣਾ। ਤੇ ਪਰ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਦੇਖੋ, ਇਸ ਤਰ੍ਹਾਂ ਬਾਹਰ ਆਉਂਦਾ ਰੇਹ, ਉੱਥੇ ਟਰਾਲੀ ਲੱਗ ਜਾਂਦੀ ਹੈ ਤੇ ਟਰਾਲੀ ਦੇ ਵਿੱਚ ਆਟੋਮੈਟਿਕ ਪਈ ਜਾਂਦਾ ਰਹਿੰਦਾ। ਇਹ ਵੀ ਇੱਕ ਤਕਨੀਕ ਆ, ਬਾਹਰਲੀ ਤਕਨੀਕ ਆ। ਬਾਕੀ ਏਸੀ ਏਸੀ ਮੁਰਗੀ ਪਾਲਣ ਫਾਰਮ ਆ, ਏਸੀ ਸ਼ੈੱਡ ਹੈਗਾ ਇਹ। ਇਹ ਐਡਜਸਟ ਫੈਨ ਵਾਂਗੂ ਜਿਵੇਂ ਆਪਾਂ ਕਮਰੇ ਦੇ ਵਿੱਚ ਗਰਮ ਹਵਾ ਕੱਢਣ ਨੂੰ ਪੱਖੀ ਲਾ ਲੈਂਦੇ, ਉਸ ਤਰ੍ਹਾਂ ਸ਼ੈੱਡ ਦੇ ਵਿੱਚ ਅਖੀਰ 'ਤੇ ਇੱਕ, ਦੋ, ਤਿੰਨ, ਚਾਰ, ਪੰਜ, ਦਸ ਪੱਖੇ ਲੱਗੇ ਹੋਏ ਨੇ। ਗਰਮ ਹਵਾ ਬਾਹਰ ਕੱਢੀ ਜਾਂਦੇ, ਉੱਧਰੋਂ ਠੰਡੀ ਹਵਾ ਆਈ ਜਾਂਦੀ ਆ। ਬਾਕੀ ਗੱਲ ਕਰਦੇ ਹਾਂ ਇਦੂੰ ਗਾਹਾਂ ਮੁਰਗੀ ਦੀ। ਦੇਖੋ, ਮੁਰਗੀ ਦੇ ਛੇ ਛੇ ਪਿੰਜਰੇ ਨੇ, ਛੇਆਂ 'ਤੇ ਅਲੱਗ-ਅਲੱਗ ਉਹ ਨੇ। ਆਹ ਹੈਗਾ ਫੀਡਰ, ਇਹਦੇ ਵਿੱਚ ਫੀਡ ਆਉਂਦੀ ਆ, ਮੁਰਗੀ ਨੂੰ ਫੀਡ ਖਾਂਦੀ ਆ। ਤੇ ਵਿਚਾਲੇ ਹੈਗੀ ਆ ਪਾਈਪ ਪਾਣੀ ਲਈ, ਨਿੱਪਲ ਲੱਗਿਆ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਨਿੱਪਲ ਦੇ ਰਾਹੀਂ ਪਾਣੀ ਪੀਂਦੀ ਆ। ਮੁਰਗੀ ਨੂੰ ਵੀ ਫੀਡ ਉਨੀ ਜ਼ਰੂਰੀ ਨਹੀਂ ਜਿੰਨਾ ਕਿ ਪਾਣੀ ਜ਼ਰੂਰੀ ਆ, ਕਿਉਂਕਿ ਮੁਰਗੀ ਗਰਮੀ ਬਾਹਲੀ ਝੱਲਦੀ ਨਹੀਂ। ਇਸ ਕਰਕੇ ਟੈਂਪਰੇਚਰ ਠੀਕ ਰੱਖਣਾ ਪੈਂਦਾ ਗਾ ਅਤੇ ਪਾਣੀ ਬਿਨਾਂ ਸਾਰਦੀ ਨਹੀਂ, ਫੀਡ ਬਿਨਾਂ ਸਾਰ ਦੂ। ਫੀਡ ਬਿਨਾਂ ਤਾਂ ਇੱਕ ਦਿਨ ਮੁਰਗੀ ਕੱਢ ਜਾਂਦੀ ਆ, ਪਰ ਪਾਣੀ ਬਿਨਾਂ ਨਹੀਂ ਕੱਢਦੀ। ਇਸ ਲਈ ਪਾਣੀ ਬਹੁਤ ਜ਼ਰੂਰੀ ਆ ਮੁਰਗੀ ਨੂੰ, ਮੇਰਾ ਕਹਿਣ ਦਾ ਮਤਲਬ। ਬਾਕੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ। ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੱਝਾਂ ਹੀ ਮੱਝਾਂ, ਗਾਵਾਂ ਹੀ ਗਾਵਾਂ ਨਾਲ ਆਪਣਾ ਕੰਮ ਚੱਲ ਰਿਹਾ। ਧਾਲੀਵਾਲ ਮੁਰਗੀ ਫਾਰਮ, ਮੁਰਗੀ ਪਾਲਣ ਦਾ ਵੀ ਕੰਮ ਚੱਲ ਰਿਹਾ। ਇਹ ਮਸ਼ੀਨਾਂ ਨੇ ਜੋ ਕਿ ਫੀਡ ਪਾ ਰਹੀਆਂ ਨੇ। ਦੇਖੋ, ਫੀਡਰਾਂ ਦੇ ਵਿੱਚ ਫੀਡ ਪਾ ਰਹੇ ਆ ਇਹ। ਆਹ ਇਹ ਦਿਨ ਦੇ ਵਿੱਚ ਗੇੜੇ ਬੰਨੇ ਹੋਏ ਆ, ਜਿਵੇਂ ਤੜਕੇ ਨੌ ਵਜੇ ਚਲਾਉਣੀ, ਦੁਪਹਿਰੇ ਦੋ ਵਜੇ, ਸ਼ਾਮ ਨੂੰ ਚਾਰ ਵਜੇ। ਹੁਣ ਚਾਰ ਵਾਲਾ ਗੇੜਾ ਚੱਲ ਰਿਹਾ, ਇਹ ਤੋਂ ਬਾਅਦ ਛੇ ਵਜੇ, ਫਿਰ ਰਾਤ ਨੂੰ ਦਸ ਵਜੇ। ਅਤੇ ਰਾ ਆਹ ਲਾਈਟ ਆ, ਲਾਈਟ ਜਿੰਨਾ ਚਿਰ ਜਗਦੀ ਆ ਉਨਾ ਚਿਰ ਮੁਰਗੀ ਫੀਡ ਖਾਂਦੀ ਆ, ਅਤੇ ਫਿਰ ਰਾਤ ਨੂੰ ਦਸ ਵਜੇ ਲਾਈਟ ਬੰਦ ਕਰ ਦੇਣੀ ਆ, ਸੁਬਾਹ ਚਾਰ ਵਜੇ ਲਾਈਟ ਚਲਾਉਣੀ ਆ। ਇਸ ਕਰਕੇ ਲਾਈਟ ਬੰਦ 'ਤੇ ਮੁਰਗੀ ਫੀਡ ਖਾਣੋਂ ਹਟ ਜਾਂਦੀ ਆ, ਤਾਂ ਸੁਬਾਹ ਚਾਰ ਵਜੇ ਗੇੜਾ ਲਾਉਂਦੇ ਆ ਫਿਰ ਫੀਡਰ ਦਾ, ਫੀਡ ਦਾ। ਅਤੇ ਆਥਣੇ ਨੌ ਤੋਂ ਦਸ ਵਜੇ, ਨੌ ਵਜੇ, ਸ਼ਾਮ ਨੂੰ ਨੌ ਵਜੇ ਗੇੜਾ ਲਾ ਕੇ ਫੀਡ ਦਾ, ਫਿਰ ਰਾਤ ਨੂੰ ਦਸ ਵਜੇ ਲਾਈਟ ਬੰਦ ਕਰ ਦਿੰਦੇ ਹਾਂ। ਸੁਬਾਹ ਚਾਰ ਵਜੇ ਨਾਲ ਲਾਈਟ ਚਲਾਉਂਦੇ ਹਾਂ, ਨਾਲੇ ਫੀਡ ਦਾ ਗੇੜਾ ਲਵਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਆਂਡੇ, ਆਂਡੇ ਵਾਲਾ ਪਟਾ, ਆਟੋਮੈਟਿਕ ਆਂਡੇ ਹੀ ਜਾਂਦੇ ਆ। ਆਹ ਪਟੇ ਰਾਹੀਂ ਦੇਖੋ ਆਂਡਾ ਜਾ ਰਿਹਾ ਆਟੋਮੈਟਿਕ। ਉੱਥੇ ਮੂਹਰੇ ਲੇਬਰ ਲੱਗੀ ਹੋਈ ਆ, ਉਹਨਾਂ ਨੇ ਚੁੱਕ ਕੇ ਫੀਡ ਦੇ ਟਰੇ ਦੇ ਵਿੱਚ ਧਰ ਦੇਣਾ ਗਾ। ਦਿਖਾਉਂਦੇ ਹਾਂ ਤੁਹਾਨੂੰ ਇਹ ਵੀ। ਆਂਡਾ ਵੀ ਆਟੋਮੈਟਿਕ ਜਾਂਦਾ, ਫੀਡ ਵੀ ਆਟੋਮੈਟਿਕ ਪੈਂਦੀ ਹੈ ਅਤੇ ਪਾਣੀ ਵੀ ਆਟੋਮੈਟਿਕ ਆਉਂਦਾ। ਇਹ ਇੱਕ ਤਕਨੀਕ ਆ ਬਾਹਰਲੀ। ਬਾਕੀ ਕੋਈ ਮਰੀ ਸੜੀ ਮੁਰਗੀ ਕੱਢਣੀ ਪੈਂਦੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਆਂਡਾ ਆ ਰਿਹਾ ਆ ਰਿਹਾ ਨਾ, ਕੰਘੇ ਤੇ ਟਰੇ ਦੇ ਵਿੱਚ ਰੱਖ ਰਹੇ ਨੇ ਲੇਬਰ ਵਾਲੇ, ਐਂ ਟਰੇਆਂ ਭਰ ਕੇ। ਆਹ ਟੈਂਪਰੇਚਰ ਲਈ ਆ। ਇਸ ਤਰ੍ਹਾਂ ਦਸ ਦਸ ਦੇ ਲਾਟ ਬਣਾ ਕੇ ਰੱਖ ਦਿੰਦੇ ਹਾਂ ਆਪਾਂ, ਅਤੇ ਆਂਡਾ ਆਂਡਾ ਸਟੋਰ 'ਤੇ ਚਲਾ ਜਾਂਦਾ। ਬਾਕੀ ਦਿਖਾਉਂਦੇ ਤੁਹਾਨੂੰ, ਇਹ ਨੇ ਕੂਲਿੰਗ ਪੈੜਾਂ ਇੱਧਰ ਲੱਗੀਆਂ ਹੋਈਆਂ ਨੇ। ਦੇਖੋ ਕੂਲਰ ਵਾਂਗੂ ਇਹ 'ਤੇ ਪਾਣੀ ਪੈਂਦਾ ਹੈਗਾ, ਪਾਣੀ ਪੈ ਰਿਹਾ, ਪਾਣੀ ਦੇ ਰਾਹੀਂ ਇੱਧਰੋਂ ਉਹ ਸ਼ੈੱਡ ਤੋਂ ਛੱਜ ਉੱਧਰ ਸ਼ੈੱਡ ਦੇ ਵਿੱਚ ਠੰਡੀ ਠੰਡੀ ਹਵਾ ਜਾ ਰਹੀ ਹੈਗੀ ਅਤੇ ਟੈਂਪਰੇਚਰ ਘੱਟ ਰਹਿ ਰਿਹਾ। ਅਤੇ ਇਹ ਆਂਡਾ ਰੱਖਣ ਨੂੰ ਹੈਗਾ। ਅਤੇ ਬਾਕੀ ਆਹ ਬਣੀ ਹੋਈ ਆ ਫੀਡ, ਇਹ 'ਚ ਘੱਟੋ ਘੱਟ ਟਨਾਂ ਦੇ ਟਨ, ਵੀਹ ਟਨ ਵਾਂਗੂ ਫੀਡ ਪੈ ਜਾਂਦੀ ਹੈਗੀ। ਅਤੇ ਇਹ ਘੱਟੋ ਘੱਟ ਤਿੰਨ ਚਾਰ ਦਿਨ ਜੇ ਭਰ ਗਈ ਫੁੱਲ ਤਾਂ ਤਿੰਨ ਚਾਰ ਦਿਨਾਂ ਦਾ ਡੰਗਾ ਸ਼ੈੱਡ ਦਾ ਰਹਿ ਜਾਂਦਾ। ਉਹ ਕੂਲਿੰਗ ਪੈੜਾਂ ਉੱਧਰ ਵੀ ਲੱਗੀਆਂ ਹੋਈਆਂ ਨੇ, ਸਾਈਡ 'ਤੇ ਵੀ, ਪਿੱਛੇ ਵੀ, ਅਤੇ ਉੱਧਰ ਨੂੰ ਗਰਮ ਹਵਾ ਉਹ ਖਿੱਚੀ ਜਾਂਦੇ, ਇੱਧਰੋਂ ਠੰਡੀ ਹਵਾ ਜਾਈ ਜਾਂਦੀ ਹੈ ਅਤੇ ਮੁਰਗੀ ਸਹੀ ਰਹਿੰਦੀ ਆ। ਇਹ ਹੈਗੀ ਹੈਗੀ ਸੈਲੋ, ਸੈਲੋ ਦੇ ਵਿੱਚ ਫੀਡ ਪਾਉਂਦੇ ਹਾਂ। ਉੱਧਰੋਂ ਫੀਡ ਮਿਲ 'ਚੋਂ ਫੀਡ ਬਣ ਕੇ ਆਉਂਦੀ ਆ, ਟਰਾਲੀ ਆਟੋਮੈਟਿਕ ਇਹਦੇ ਵਿੱਚ ਫੀਡ ਪਾਉਂਦੀ ਆ ਆਟੋਮੈਟਿਕ। ਇੱਥੋਂ ਮੋਟਰ ਚੱਲ ਕੇ ਉਹ ਅੰਦਰਲੀਆਂ ਟਰੋਲੀਆਂ ਭਰ ਜਾਂਦੀਆਂ ਨੇ ਅਤੇ ਫੀਡ ਫੀਡਰਾਂ ਦੇ ਵਿੱਚ ਪਾਈ ਜਾਂਦੀ ਆ। ਬਾਕੀ ਧੰਨਵਾਦ ਤੁਹਾਡਾ ਸਾਡੀ video ਦੇਖਣ ਲਈ, ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ।
ਤੇ video ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਵੱਧ ਤੋਂ ਵੱਧ ਵਿਊ ਆਉਣ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਹੋਰ ਵੀ ਪਾਉਂਦੇ ਰਹਾਂਗੇ। ਧੰਨਵਾਦ।